ਸਰਕਾਰੀ ਡਾਕਟਰਾਂ ਵੱਲੋਂ ਪੂਰਨ ਤੌਰ ਤੇ 4 ਦਿਨ ਦੇ ਲਈ ਕੀਤੀ OPD ਸੇਵਾਵਾਂ ਬੰਦ। ਪੰਜਾਬ ਭਰ ਵਿੱਚ ਸਰਕਾਰੀ ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ 4 ਦਿਨਾਂ ਦੇ ਲਈ ਗਏ ਹੜਤਾਲ ਉੱਪਰ। ਐਮਰਜੈਂਸੀ ਸੇਵਾਵਾਂ ਛੱਡ ਕੇ ਡਾਕਟਰਾਂ ਦਾ ਕਹਿਣਾ ਹੈ ਕਿ ਭਰਤੀ ਦੀ ਗਿਣਤੀ ਵਿੱਚ ਵਾਧਾ ਕੀਤਾ ਜਾਵੇ ਤੇ ਪੱਕੇ ਤੌਰ ਤੇ ਡਾਕਟਰ ਭਰਤੀ ਕੀਤੇ ਜਾਣ, ਕਿਉਂਕਿ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਬਹੁਤ ਕਮੀ ਹੈ ਅਤੇ ਸਾਡੀ ਸੁਰੱਖਿਆ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਜਾਵੇ। ਜੇਕਰ ਸਰਕਾਰ ਵੱਲੋਂ ਇਹਨਾਂ ਜਾਇਜ਼ ਮੰਗਾਂ ਨੂੰ ਨਹੀਂ ਵਿਚਾਰਿਆ ਗਿਆ ਤਾਂ 19 ਤਰੀਕ ਤੋਂ ਬਾਅਦ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਵੇਖੋ TV news India 265 ਲਈ ਬਟਾਲਾ ਤੋਂ ਪੱਤਰਕਾਰ ਜਸਵਿੰਦਰ ਬੇਦੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੰਗਾਂ ਤੇ ਵੈਸੇ ਸਾਡੀ ਕੱਲ ਸਟੇਟ ਬਾਡੀ ਦੀ ਮੀਟਿੰਗ ਹੋਈ ਸੀ ਹੈਲਥ ਮਿਨਿਸਟਰ ਸਾਹਿਬ ਦੇ ਨਾਲ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਆਪਾਂ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਜ਼ਰੂਰ ਇਹਨਾਂ ਨੂੰ ਪੂਰੀਆਂ ਕਰਾਂਗੇ। ਬਟ ਇਹ ਆ ਕਿ ਆਸ਼ਵਾਸਨ ਦੇ ਨਹੀਂ ਹੁਣ ਇਹ ਕੰਮ ਇਸ ਤਰ੍ਹਾਂ ਚੱਲਣਾ ਹੈਗਾ। ਇਹਨਾਂ ਨੂੰ ਤੁਰੰਤ ਹੀ ਕੋਈ ਮਤਲਬ ਜਿਹੜਾ ਨੋਟੀਫਿਕੇਸ਼ਨ ਜਿਹੜਾ ਉਹ ਕੱਢਣਾ ਪੈਣਾ, ਜਿਹਦੇ ਵਿੱਚ ਪਹਿਲਾਂ ਤਾਂ ਜਿਹੜੀ ਹੈ 400 ਪੋਸਟਾਂ ਜਿਹੜੀਆਂ ਉਹ ਕੱਢੀਆਂ ਹੈਗੀਆਂ ਤੇ ਨਾਲ ਹੋਰ ਪੋਸਟਾਂ ਦਾ ਜਿਹੜਾ ਉਹ ਕਹਿ ਰਹੇ ਸੀ ਵੀ 1900 ਪੋਸਟਾਂ ਦਾ ਹੋਰ ਆ ਰਿਹਾ, ਉਹ ਵੀ ਨਾਲ ਕੱਢਣ। ਤੇ ਦੂਸਰਾ ਜਿਹੜਾ ਉਹਨਾਂ ਨੇ ਸਾਡੀ ਤਰੱਕੀਆਂ ਦਾ ਜਿਹੜਾ ਕਿਹਾ ਸੀਗਾ ਤੇ ਉਹਨੂੰ ਵੀ ਤੁਰੰਤ ਹੀ ਕੀਤਾ ਜਾਵੇ ਤਾਂ ਕਿ ਮਤਲਬ ਸਾਨੂੰ ਵੀ ਪਤਾ ਲੱਗੇ ਵੀ ਹਾਂਜੀ ਕੰਮ ਹੋ ਰਿਹਾ ਹੈਗਾ। ਤੇ ਇੱਕ ਜਿਹੜਾ ਸਾਡੀ ਸੁਰੱਖਿਆ ਦਾ ਹੈਗਾ, ਉਹ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਉਹਨਾਂ ਨੇ ਉਹਦਾ ਮਤਲਬ ਫਾਰਮੈਟ ਉਹਨਾਂ ਨੇ ਕਰਨਾ ਹੈਗਾ, ਬਣਾਉਣਾ ਹੈਗਾ, ਉਹ ਫਾਰਮੈਟ ਨੂੰ ਜਿਹੜਾ ਹੈਗਾ ਉਹਨੂੰ ਅਸਲੀ ਜਾਮਾ ਜਿਹੜਾ ਉਹ ਪਹਿਨਾਇਆ ਜਾਵੇ।
ਰਣਨੀਤੀ ਕੀ ਰਹੇਗੀ? ਅੱਜ ਤੋਂ 4 ਦਿਨ ਵਾਸਤੇ ਓਪੀਡੀ ਬੰਦ ਹੈ, 15 ਤਰੀਕ ਦਾ ਬੰਦ, ਇਸ ਤੋਂ ਅੱਗੇ ਕੀ?
ਇਸ ਤੋਂ ਅੱਗੇ ਤੇ ਬਸ ਹੁਣ 19 ਤਰੀਕ ਨੂੰ ਦੁਬਾਰਾ ਮੀਟਿੰਗ ਹੈਗੀ ਹੈ ਹੈਲਥ ਮਿਨਿਸਟਰ ਸਾਹਿਬ ਦੇ ਨਾਲ, ਤੇ ਅਸੀਂ ਤੇ ਇਹੋ ਹੀ ਸੋਚ ਕੇ ਚੱਲ ਰਹੇ ਹਾਂ ਕਿ ਸ਼ਾਇਦ ਉਨੀ ਦੇਰ ਤੱਕ ਸਾਡਾ ਕੋਈ ਫੈਸਲਾ ਹੋ ਹੀ ਜਾਏਗਾ, ਕਿਉਂਕਿ ਸਰਕਾਰ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਰਿਹਾ ਕਿ ਪੇਸ਼ੈਂਟਸ ਬਹੁਤ ਖਰਾਬ ਹੋ ਰਹੇ, ਤੇ ਅਸੀਂ ਵੀ ਕਿਤੋਂ ਮਤਲਬ ਇਹ ਚੀਜ਼ ਫੀਲ ਕਰਦੇ ਹਾਂ ਵੀ ਅਸੀਂ ਜਿਹੜਾ ਵਾ ਪੇਸ਼ੈਂਟ ਸਾਡੇ ਕਰਕੇ ਥੋੜਾ ਜਿਹਾ ਉਹਨਾਂ ਨੂੰ ਦਿੱਕਤ ਆ ਰਹੀ ਹੈਗੀ ਹੈ। ਤੇ ਬਾਕੀ ਸਟੇਟ ਬਾਡੀ ਜਿਸ ਤਰ੍ਹਾਂ ਫੈਸਲਾ ਲਏਗੀ, ਅਸੀਂ ਉਹਨਾਂ ਦੇ ਨਾਲ ਆ, ਉਸ ਤਰ੍ਹਾਂ ਹੀ ਆਪਾਂ ਉਹਨਾਂ ਦੇ ਉਸ ਹਿਸਾਬ ਨਾਲ ਚੱਲਾਂਗੇ।
ਅੱਜ ਦੀ ਹੜਤਾਲ ਸਾਡੀ ਜਿਹੜੀ ਆ ਮੁੱਖ ਤਿੰਨ ਮੰਗਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ, ਠੀਕ ਹੈ। ਪਹਿਲੀ ਤੇ ਸਾਡੀ ਸਿਕਿਉਰਿਟੀ ਨੂੰ ਲੈ ਕੇ ਹੈਗੀ ਹੈ, ਠੀਕ ਹੈ, ਕਿ ਡਾਕਟਰਾਂ ਦੀ ਜਿਹੜੀ ਸਿਕਿਉਰਿਟੀ ਆ ਉਸ ਚੀਜ਼ ਨੂੰ ਉਹਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣ। ਦੂਜੀ ਜਿਹੜੀ ਹੈਗੀ ਆ ਸਾਡੀ, ਠੀਕ ਹੈ, ਉਹ ਸਾਡੀ ਏਸੀਬੀ ਤਰੱਕੀਆਂ ਜਿਹੜੀਆਂ ਡਾਕਟਰਸ ਦੀਆਂ ਲੰਬੇ ਸਮੇਂ ਤੋਂ ਰੋਕੀਆਂ ਹੋਈਆਂ ਨੇ, ਠੀਕ ਹੈ, ਉਸ ਚੀਜ਼ ਨੂੰ ਬਹਾਲ ਕੀਤਾ ਜਾਏ। ਤੇ ਤੀਜੀ ਜਿਹੜੀਆਂ ਸਾਡੀਆਂ ਆਪਣੀਆਂ ਸੀਟਾਂ ਨੇ ਜਿਹੜੀਆਂ ਡਾਕਟਰਸ ਦੀਆਂ ਖਾਲੀ ਪਈਆਂ ਨੇ, ਠੀਕ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਉਹ ਭਰਿਆ ਜਾਵੇ।
ਕੋਈ ਫੈਸਲਾ, ਕੋਈ ਭਰੋਸਾ?
ਦੇਖੋ, ਸਾਡੀ ਮੀਟਿੰਗ ਹੋਈ ਹੈ ਕੱਲ ਡਾਕਟਰ ਬਲਬੀਰ ਸਿੰਘ ਜੀ ਨਾਲ, ਸਾਡੇ ਹੈਲਥ ਮਿਨਿਸਟਰ ਦੇ ਨਾਲ ਮੀਟਿੰਗ ਹੋਈ ਹੈ ਇਸ ਚੀਜ਼ ਨੂੰ ਲੈ ਕੇ, ਤੇ ਉਹਨਾਂ ਨੇ ਆਸ਼ਵਾਸਨ ਤੇ ਦਿੱਤਾ ਇਸ ਚੀਜ਼ ਨੂੰ ਲੈ ਕੇ ਕਿ ਜਲਦ ਤੋਂ ਜਲਦ ਇਸ ਚੀਜ਼ ਦਾ ਹੱਲ ਕੀਤਾ ਜਾਏਗਾ। ਪਰ ਮੈਨੂੰ ਜੋ ਲੱਗਦਾ ਕਿ ਜੋ ਇਹ ਮੁੱਦੇ ਨੇ ਬੜੇ ਸੈਂਸਿਟਿਵ ਮੁੱਦੇ ਨੇ, ਇਹਨਾਂ ਦਾ ਹੱਲ ਜਲਦ ਤੋਂ ਜਲਦ ਕਰ ਦੇਣਾ ਚਾਹੀਦਾ, ਸਿਕਿਉਰਿਟੀ ਨੂੰ ਲੈ ਕੇ ਤੇ ਤਰੱਕੀਆਂ ਨੂੰ ਲੈ ਕੇ। ਤੇ ਸੀਟਾਂ ਜਿਹੜੀਆਂ ਇਹਨਾਂ ਨੇ ਕਿਹਾ ਕਿ 400 ਜਿਹੜੀਆਂ ਮੈਡੀਕਲ ਡਾਕਟਰਸ ਦੀਆਂ ਸੀਟਾਂ ਜਿਹੜੀਆਂ ਭਰੀਆਂ ਜਾ ਰਹੀਆਂ ਨੇ, ਉਹ ਬਹੁਤ ਥੋੜ੍ਹੀਆਂ ਨੇ, ਜੋ ਕਿ ਪਿਛਲੇ ਸਮੇਂ ਤੋਂ ਚੱਲਦੀਆਂ ਜਿੰਨੀਆਂ ਸੈਂਕਸ਼ਨ ਸੀਟਾਂ ਨੇ ਉਹਦੇ ਤੋਂ ਵੀ ਮਤਲਬ ਅੱਧੀਆਂ ਸੀਟਾਂ ਤੇ ਹਜੇ ਹਾਲ ਦੀ ਘੜੀ ਖਾਲੀ ਨੇ, ਜਿਹੜੀਆਂ 2000 ਤੋਂ ਵੱਧ ਨੇ।